ਨਮਸਕਾਰ ਜੀ, ਅੱਜ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇੱਕ ਅਜਿਹੇ ਇਨਸਾਨ ਦੀ ਕਹਾਣੀ ਦੱਸਾਂਗੇ ਜਿਸ ਦਾ ਨਾਮ ਸੀ ਅਲੈਨ ਟਿਊਰਿੰਗ, ਜਿਸ ਨੇ ਇੱਕ ਮਸ਼ੀਨ ਬਣਾਈ ਸੀ, ਪਰ ਜੋ ਵੀ ਕੋਈ ਵੀ ਉਸ ਮਸ਼ੀਨ ਦਾ ਤੋੜ ਨਹੀਂ ਕਰ ਸਕਦੇ। ਤੁਸੀਂ ਹਿਟਲਰ ਦਾ ਨਾਮ ਤਾਂ ਸੁਣਿਆ ਹੋਵੇਗਾ। ਜਦੋਂ ਹਿਟਲਰ ਨੇ ਇੰਗਲੈਂਡ ਉੱਤੇ ਹਮਲਾ ਕੀਤਾ ਸੀ ਤਾਂ ਤੁਹਾਨੂੰ ਪਤਾ ਹਿਟਲਰ ਨੂੰ ਹਰਾਉਣਾ ਬਹੁਤ ਜ਼ਿਆਦਾ ਮੁਸ਼ਕਲ ਸੀ। ਹਿਟਲਰ ਦੇ ਕੋਲ ਇੱਕ ਅਜਿਹੀ ਮਸ਼ੀਨ ਸੀ ਜਿਸ ਦਾ ਕੋਡ ਹਰ ਟਾਈਮ ਬਦਲਦਾ ਰਹਿੰਦਾ ਅਤੇ ਉਸ ਕੋਡ ਦੇ ਰਾਹੀਂ ਉਹ ਦੁਨੀਆ 'ਤੇ ਰਾਜ ਕਰਦਾ ਆ ਰਿਹਾ ਸੀ ਅਤੇ ਹਰੇਕ ਫੌਜ ਨੂੰ ਮਾਤ ਪਾਉਂਦਾ ਸੀ ਅਤੇ ਹਰੇਕ ਫੌਜ ਨੂੰ ਹਰਾਉਣ ਵਿੱਚ ਉਹ ਮਸ਼ੀਨ ਉਸ ਦੀ ਮਦਦ ਕਰਦੀ ਸੀ। ਉਸ ਮਸ਼ੀਨ ਦਾ ਤੋੜ ਕਿਸੇ ਵੀ ਸਰਕਾਰ ਕੋਲੇ ਨਹੀਂ ਸੀ, ਕਿਸੇ ਫੌਜ ਕੋਲੇ ਨਹੀਂ ਸੀ। ਬਹੁਤ ਸਾਰਿਆਂ ਜ਼ੋਰ ਲਾਏ, ਪਰ ਇੱਕ ਅਜਿਹਾ ਇਨਸਾਨ ਜਿਸ ਨੇ ਮਸ਼ੀਨ ਤਿਆਰ ਕੀਤੀ, ਜਿਸ ਨੇ ਹਿਟਲਰ ਦੇ ਕੋਡ ਨੂੰ ਸਮਝਣ ਵਿੱਚ ਮਦਦ ਕੀਤੀ ਅਤੇ ਉਸ ਨੂੰ ਸੁਲਝਾਇਆ ਅਤੇ ਜੰਗ ਦਾ ਦੋ ਸਾਲ ਪਹਿਲਾਂ ਖਤਮ ਕਰ ਦਿੱਤੀ, ਜਿਹੜੀ ਲੰਬੀ ਚੱਲਣ ਵਾਲੀ ਸੀ ਉਹ ਦੋ ਸਾਲ ਪਹਿਲਾਂ ਖਤਮ ਹੋ ਗਈ। ਉਸ ਦਾ ਨਾਮ ਸੀ ਜੀ ਅਲੈਨ ਟਿਊਰਿੰਗ। ਕਦੇ-ਕਦੇ ਦੁਨੀਆ ਉਹਨਾਂ ਲੋਕਾਂ ਨੂੰ ਨਹੀਂ ਸਮਝਦੀ ਜੋ ਉਸ ਦੀ ਬਚਾਵ ਲਈ ਆਪਣੀ ਜ਼ਿੰਦਗੀ ਲਾ ਦਿੰਦੇ ਹਨ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅਲੈਨ ਟਿਊਰਿੰਗ ਦੇ ਬਾਰੇ, ਉਹ ਵਿਅਕਤੀ ਜਿਸ ਨੇ ਦੂਜੇ ਵਿਸ਼ਵ ਯੁੱਧ ਜਿੱਤਣ ਲਈ ਬ੍ਰਿਟਨ ਦੀ ਮਦਦ ਕੀਤੀ। ਕੰਪਿਊਟਰ ਦਾ ਪਿਓ ਮੰਨਿਆ ਜਾਂਦਾ ਸੀ, ਪਰ ਜਿਸ ਨੂੰ ਅਖੀਰਕਾਰ ਆਪਣੇ ਹੀ ਦੇਸ਼ ਨੇ ਧੱਕਾ ਦੇ ਕੇ ਮਾਰ ਦਿੱਤਾ, ਜਿਸ ਦਾ ਨਾਮ ਸੀ ਜੀ ਪੂਰਾ ਅਲੈਨ ਮੈਥੀਸਨ ਟਿਊਰਿੰਗ। ਤੇਈ ਜੂਨ ਉੱਨੀ ਸੌ ਬਾਰਾਂ ਨੂੰ ਉਸ ਦਾ ਜਨਮ ਹੋਇਆ ਜੀ, ਲੰਡਨ ਸ਼ਹਿਰ ਦੇ ਇੰਗਲੈਂਡ ਵਿੱਚ ਪੈਦਾ ਹੋਇਆ। ਉਹ ਬਚਪਨ ਤੋਂ ਹੀ ਬਹੁਤ ਤੇਜ਼, ਚੁਸਤ ਅਤੇ ਹਿਸਾਬ ਕਿਤਾਬ 'ਚ ਨਿਪੁੰਨ ਸੀ। ਉਸ ਨੂੰ ਗਣਿਤ, ਲਾਜਿਕ ਅਤੇ ਕੋਡ ਤੋੜਨ ਵਿੱਚ ਖਾਸ ਦਿਲਚਸਪੀ ਸੀ। ਉਹਨੇ ਇੱਕ ਵਿਅਕਤੀਗਤ ਕੰਪਿਊਟਰ ਦੀ ਸੋਚ ਰੱਖੀ ਜੋ ਹਿਸਾਬ ਕਿਤਾਬ ਅਤੇ ਲਾਜਿਕ ਫੰਕਸ਼ਨ ਨੂੰ ਆਪਣੇ ਆਪ ਸੰਭਾਲ ਸਕੇ। ਇਹ ਉਸ ਸਮੇਂ ਲਈ ਕਿੰਨੀ ਵੱਡੀ ਸੋਚ ਸੀ, ਇਹ ਅਸੀਂ ਅੱਜ ਵੀ ਸੋਚ ਨਹੀਂ ਸਕਦੇ। ਜਦੋਂ ਦੂਜਾ ਵਿਸ਼ਵ ਯੁੱਧ ਚੱਲ ਰਿਹਾ ਸੀ ਤਦ ਜਰਮਨ ਫੌਜ ਇੱਕ ਅਨਕ੍ਰਿਪਟਡ ਮਸ਼ੀਨ ਵਰਤ ਰਹੀ ਸੀ ਜਿਸ ਦਾ ਨਾਮ ਸੀ ਇਨਿਗਮਾ ਮਸ਼ੀਨ। ਇਹ ਮਸ਼ੀਨ ਹਰ ਦਿਨ ਕੋਡ ਬਦਲਦੀ ਸੀ। ਬ੍ਰਿਟ ਇੰਟੈਲੀਜੈਂਸ ਦੇ ਕੋਲ ਇਸ ਨੂੰ ਤੋੜਨ ਦਾ ਕੋਈ ਤਰੀਕਾ ਨਹੀਂ ਸੀ। ਅਲੈਨ ਟਿਊਰਿੰਗ ਨੂੰ ਬਲੈਟਚੀ ਪਾਰ ਵਿੱਚ ਪਾਰਕ ਵਿੱਚ ਬੁਲਾਇਆ ਗਿਆ। ਉਸਨੇ ਇੱਕ ਮਸ਼ੀਨ ਤਿਆਰ ਕੀਤੀ ਜਿਸ ਦਾ ਨਾਮ ਸੀ ਬੌਬੀ, ਜੋ ਕਿ ਇਹ ਕੋਡ ਤੋੜ ਸਕਦੀ ਸੀ। ਉਸ ਮਸ਼ੀਨ ਨੇ ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ। ਕਹਿੰਦੇ ਨੇ ਕਿ ਉਸ ਦੇ ਕੰਮ ਨੇ ਜੰਗ ਨੂੰ ਕਮ ਸੇ ਕਮ ਦੋ ਸਾਲ ਪਹਿਲਾਂ ਖਤਮ ਕਰ ਦਿੱਤਾ। ਟਿਊਰਿੰਗ ਨੇ ਇੱਕ ਸਿਧਾਂਤਕ ਮਸ਼ੀਨ ਦੇ ਆਧਾਰ 'ਤੇ ਕੰਪਿਊਟਰ ਨੂੰ ਪਰਿਭਾਸ਼ਿਤ ਕੀਤਾ, ਜਿਸ ਨੂੰ ਅਸੀਂ ਅੱਜ ਟਿਊਰਿੰਗ ਮਸ਼ੀਨ ਆਖਦੇ ਹਾਂ। ਉਸ ਦੀ ਸੋਚ ਅੱਜ ਦੇ ਕੰਪਿਊਟਰ, ਆਰਟੀਫਿਸ਼ੀਅਲ ਇੰਟੈਲੀਜੈਂਟ ਅਤੇ ਕੋਡਿੰਗ ਲੈਂਗੁਏਜ ਲਈ ਆਧਾਰ ਬਣੀ।
ਪਰ ਦੋਸਤੋ, ਉਸ ਦੀ ਜ਼ਿੰਦਗੀ ਦਾ ਇੱਕ ਅਜਿਹਾ ਦਿਨ ਆਉਂਦਾ ਜਿਸ ਨੇ ਉਸ ਨੂੰ ਹਮੇਸ਼ਾ ਲਈ ਮਰਨ ਲਈ ਮਜਬੂਰ ਕਰ ਦਿੱਤਾ। ਅਲੈਨ ਟਿਊਰਿੰਗ ਸਮਲੈਨ ਟਿਊਰਿੰਗ ਸਮਲਿੰਗੀ ਸੀ ਅਤੇ ਉਹ ਸਮਾਂ ਅਜਿਹਾ ਸੀ ਜਿੱਥੇ ਇਹ ਗਲਤ ਮੰਨੀ ਜਾਂਦੀ ਸੀ। ਉੱਨੀ ਸੌ ਬਵੰਜਾ ਵਿੱਚ ਟਿਊਰਿੰਗ ਨੂੰ ਇੰਗਲੈਂਡ ਸਰਕਾਰ ਨੇ ਅਨੈਚੁਰਲ ਵਿਵਹਾਰ ਲਈ ਦੋਸ਼ੀ ਠਹਿਰਾਇਆ। ਉਸ ਨੂੰ ਜੇਲ੍ਹ ਜਾਂ ਰਸਾਇਣਿਕ ਕਾਸਟਰੇਸ਼ਨ ਵਿੱਚੋਂ ਚੋਣ ਕਰਨੀ ਪਈ। ਉਸ ਨੇ ਦਵਾਈ ਲੈਣੀ ਚੁਣੀ, ਜਿਸ ਨੇ ਉਸ ਦੀ ਸਿਹਤ, ਮਨ ਅਤੇ ਆਤਮਾ ਨੂੰ ਨੁਕਸਾਨੀ ਕਰ ਦਿੱਤਾ ਅਤੇ ਉਸ ਨੂੰ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ। ਅੱਠ ਜੂਨ ਉੱਨੀ ਸੌ ਚੁਰੰਜਾ ਨੂੰ ਟਿਊਰਿੰਗ ਨੂੰ ਉਸ ਦੇ ਘਰ 'ਚ ਮਰੇ ਹੋਏ ਮਿਲਿਆ ਗਿਆ ਪਾਇਆ ਗਿਆ। ਕੋਲ ਇੱਕ ਸੇਬ ਪਿਆ ਹੋਇਆ ਸੀ ਜਿਸ 'ਚ ਸਿਆਹ ਜ਼ਹਿਰ ਲਗਾਇਆ ਗਿਆ ਸੀ। ਕਈ ਲੋਕ ਮੰਨਦੇ ਨੇ ਕਿ ਉਹ ਸੇਬ ਸਨੋ ਵਾਈਟ ਦੀ ਕਹਾਣੀ ਤੋਂ ਪ੍ਰੇਰਿਤ ਸੀ। ਟਿਊਰਿੰਗ ਦੀ ਮਨਪਸੰਦ ਕਹਾਣੀ। ਅੱਜ ਵੀ Apple ਕੰਪਨੀ ਦਾ logo ਅੱਧਾ ਕੱਟਿਆ ਹੋਇਆ ਸੇਬ ਟਿਊਰਿੰਗ ਦੀ ਯਾਦ ਨੂੰ ਸਨਮਾਨਿਤ ਕਰਦਾ ਹੈ। ਕਾਫੀ ਸਮਿਆਂ ਬਾਅਦ, ਕਾਫੀ ਸਾਲਾਂ ਬਾਅਦ, ਦਹ ਦੋ ਹਜ਼ਾਰ ਨੌ ਦੇ ਵਿੱਚ ਬ੍ਰਿਟਿਸ਼ ਪ੍ਰਧਾਨ ਮੰਤਰੀ ਨੇ ਅਲਾਨ ਟਿਊਰਿੰਗ ਦੀ ਮਾਫੀ ਮੰਗੀ। ਦੋ ਹਜ਼ਾਰ ਤੇਰ੍ਹਾਂ ਵਿੱਚ ਰਾਣੀ ਨੇ ਉਸ ਨੂੰ ਰਾਜਸੀ ਮਾਫੀ ਦਿੱਤੀ ਕਿ ਇਹ ਬੰਦਾ ਬੇਕਸੂਰ ਸੀ। ਪਰ ਜੋ ਹੋਣਾ ਸੀ ਹੋ ਗਿਆ। ਜਿਸ ਨੇ ਇੱਕ ਦੇਸ਼ ਨੂੰ ਆਪਣੀ ਮਸ਼ੀਨ ਦੇ ਰਾਹੀਂ ਜੰਗ ਜਿੱਤਣ ਵਿੱਚ ਮਦਦ ਕੀਤੀ, ਉੱਥੋਂ ਦੇ ਲੋਕਾਂ ਨੂੰ ਬਚਾਇਆ, ਉੱਥੋਂ ਦੇ ਲੋਕਾਂ ਨੇ, ਉੱਥੋਂ ਦੀ ਸਰਕਾਰ ਨੇ ਉਸ ਨੂੰ ਸਿਲਾ ਦਿੱਤਾ ਦੇਸ਼ ਦਰੋਹੀ ਦਾ ਅਤੇ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਟੌਰਚਰ ਕੀਤਾ ਗਿਆ। ਅਜਿਹੀਆਂ ਦਵਾਈਆਂ ਦਿੱਤੀਆਂ ਗਈਆਂ ਕਿ ਉਸ ਦੇ ਮਾਨਸਿਕ ਨੂੰ ਸੰਤੁਲਨ ਨੂੰ ਵਿਗਾੜਨ ਦੇ ਲਈ। ਪਰ ਬਹੁਤ ਸਮਿਆਂ ਬਾਅਦ ਕੇਸ ਚੱਲਦਾ ਰਿਹਾ। ਕੇਸ ਚੱਲਣ ਤੋਂ ਬਾਅਦ, ਉਸਦੇ ਮਰਨ ਤੋਂ ਬਾਅਦ ਉਹ ਬੰਦਾ ਬੇਕਸੂਰ ਪਾਇਆ ਗਿਆ, ਪਰ ਜੋ ਹੋਣਾ ਸੀ ਉਹ ਹੋ ਗਿਆ। ਜਿਹੜੇ ਲੋਕ ਦੁਨੀਆ ਤੋਂ ਵੱਖਰੇ ਹੁੰਦੇ ਨੇ, ਉਹੀ ਦੁਨੀਆ ਨੂੰ ਵੱਖਰਾ ਰਾਹ ਦਿੰਦੇ ਹਨ। ਅਲੈਨ ਟਿਊਰਿੰਗ ਤੂੰ ਅਜੇ ਵੀ ਜਿਉਂਦਾ ਏ ਹਰ ਕੰਪਿਊਟਰ, ਹਰ ਕੋਡ ਅਤੇ ਹਰ ਤਕਨੀਕ ਦੇ ਵਿੱਚ। ਅਤੇ ਜੇ ਤੁਹਾਨੂੰ ਇਹ ਅਜਿਹੀਆਂ ਅਣਸੁਣੀਆਂ ਅਤੇ ਅਣਦੇਖੀਆਂ ਸੱਚੀਆਂ ਕਹਾਣੀਆਂ ਚਾਹੀਦੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਅਜਿਹੀਆਂ ਸੱਚੀਆਂ ਘਟਨਾ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਅਤੇ ਤੁਸੀਂ ਵੀ ਕਮੈਂਟ ਦੇ ਵਿੱਚ ਦੱਸ ਸਕਦੇ ਆ ਕਿ ਅਗਲੀ ਕਹਾਣੀ ਕਿਹੜੀ ਲੈ ਕੇ। ਅਗਲੀ ਕਹਾਣੀ ਆਪਾਂ ਇੱਕ ਅਜਿਹੇ ਇਨਸਾਨ 'ਤੇ ਬਣਾਵਾਂਗੇ ਜਿਸ ਨੇ ਅੱਜ ਜੋ ਆਪਾਂ ਲਾਈਟ ਵਰਤ ਰਹੇ ਹਾਂ, ਜੋ ਰੌਸ਼ਨੀ ਵਰਤ ਰਹੇ ਹਾਂ, ਉਸਨੇ ਕੋਸ਼ਿਸ਼ ਕੀਤੀ ਸੀ ਕਿ ਵਾਇਰਲੈਸ ਲਾਈਟ ਦੀ। ਉਸਨੇ ਇੱਕ ਟਾਵਰ ਬਣਾਇਆ ਸੀ ਕਿ ਧਰਤੀ ਦੇ ਆਲੇ ਦੁਆਲੇ ਉਸ ਦੀਆਂ ਕਿਰਨਾਂ ਦੇ ਰਾਹੀਂ ਨਾ ਆਪਾਂ ਨੂੰ ਫੋਨ ਚਾਰਜ ਲਾਉਣ ਦੀ ਲੋੜ ਪੈਣੀ ਸੀ, ਸਿਰਫ ਨਾਲ ਦੀ ਨਾਲ ਫੋਨ ਚਾਰਜ ਹੋਈ ਜਾਣੇ ਸੀ। ਅਜਿਹਾ ਇਨਸਾਨ, ਪਰ ਉੱਥੇ ਵੀ ਉਸ ਦੇ ਨਾਲ ਧੋਖਾ ਆਇਆ, ਉਸਨੂੰ ਸਰਕਾਰ ਨੇ ਕਾਮਯਾਬ ਨਹੀਂ ਹੋਣ ਦਿੱਤਾ। ਅੱਜ ਵੀ ਉਸ ਦੇ ਕੋਡ ਸਰਕਾਰ ਕੋਲ ਛੁਪੇ ਹੋਏ ਨੇ, ਉਸ ਦੇ ਰਾਜ਼ ਛੁਪੇ ਹੋਏ ਨੇ। ਉਹ ਵਾਇਰਲੈਸ ਬਲਬ ਜਗਾਉਣਾ ਚਾਹੁੰਦਾ ਸੀ, ਵਾਇਰਲੈਸ ਲਾਈਟ ਹਰ ਥਾਂ ਪਹੁੰਚਾਉਣੀ ਚਾਹੁੰਦਾ ਸੀ, ਹਰ ਖਰਚੇ ਤੋਂ ਬਚਾਉਣਾ ਚਾਹੁੰਦਾ ਸੀ, ਪਰ ਬਹੁਤ ਸਾਰੇ ਲੋਕਾਂ ਨੇ ਉਹਦਾ ਵਿਰੋਧ ਕੀਤਾ ਅਤੇ ਉਸ ਨੂੰ ਵੀ ਮੌਤ ਦਾ ਮੂੰਹ ਵੇਖਣਾ ਪਿਆ। ਉਸ ਦੀ ਕਹਾਣੀ ਵੀ ਲੈ ਕੇ ਇੱਕ ਦੋ ਦਿਨਾਂ ਦੇ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ।